ਹਾਏ ਰੱਬਾ, ਮੇਰਾ ਪੁੱਤ ਬਚਾ ਲੈ, ਮੇਰਾ ਪੁੱਤ ਕੱਢ ਦਿਆ, ਮੇਰਾ ਪੁੱਤ ਕਿੱਥੇ ਹੁਣ ਖਲਾਇਆ ਹੈ? ਹਾਏ ਰੱਬਾ, ਮੇਰਾ ਪੁੱਤ।
ਵੀਰਾ, ਤੈਨੂੰ ਮੈਂ ਕਿਹੜੇ ਸ਼ਹਿਰ ਚੋਂ ਲੱਭਾਂਗੀ ਵੀਰਾ?
ਕੀ ਨਾਂ ਹੈ ਤੁਹਾਡਾ?
ਮੇਰਾ ਨਾਂ ਦਲਵੀਰ।
ਮੁੰਡੇ ਦਾ ਕੀ ਨਾਂ ਸੀ?
ਹਾਂਜੀ।
ਮੁੰਡੇ ਦਾ ਕੀ ਨਾਂ ਸੀ?
ਇਹ ਪਿਓ ਦਾ?
ਨਹੀਂ, ਮੁੰਡੇ ਦਾ ਕੀ ਨਾਂ ਸੀ ਜਿਹੜਾ ਪੂਰਾ ਆ?
ਮੁੰਡੇ ਨਾਨਕ।
ਕੀ ਗੱਲ ਹੋਈ ਆ?
ਵੀਰ ਜੀ, ਦਿਹਾੜੀ ਗਿਆ ਸੀ ਭੈਣਾਂ ਨੂੰ ਲੈ ਕੇ ਤੇ ਆਣ ਕੇ ਰੋਟੀ ਖਾ ਕੇ ਤੇ ਆਂਦਾ, ਬੀਬੀ ਮੈਂ ਸੌਦਾ ਲੈ ਆਵਾਂ, ਖੰਡ ਥੋੜੀ ਥੋੜੀ ਹਟੀਆਂ ਲਿਆਈ ਦੀ ਹੈ, ਤੇ ਰੋਟੀ ਖਾ ਕੇ ਤੇ ਗੱਗੋ ਮੈਂ ਨੂੰ ਸੌਦਾ ਲੈਣ ਆਉਣ ਡਿਆ ਸੀ।
ਅੱਛਾ ਜੀ।
ਪੰਜ ਭੈਣ ਭਰਾ ਵਿਆਹੁਣ ਵਾਲੇ ਤੇ ਘਰ ਦੀ ਦੀ ਕਿੱਥੇ ਧੱਕਾ ਦਾਂਗੀ? ਛੇ ਸੱਤ ਮੇਰਾ ਨਾ ਪੈਲੀ ਨਾ ਬੰਨਾ, ਮੈਂ ਤਾਂ ਆਏ ਜੋਗੇ ਨੇ।
ਗੱਲ ਕੀ ਹੋਈ, ਕੋਈ ਦੱਸਣ ਦੇ ਥੋੜਾ।
ਕੀ ਗੱਲ ਹੋਈ ਆ ਹੁਣ?
ਐਕਸੀਡੈਂਟ ਕਿੱਦਾਂ ਹੋਇਆ, ਲੱਗਾ ਪਤਾ? ਕੱਚ ਵੱਜਾ?
ਕੱਚ ਵੱਜਾ, ਕੀ ਪਤਾ ਲੱਗਾ ਕੁਛ?
ਇਹ ਟਰਾਲੇ ਤੇ ਵੱਜਾ, ਮੈਨੂੰ ਪਤਾ ਨਹੀਂ ਜਾਂ ਹੁਣ ਇਹਨਾਂ ਦਾ ਕਸੂਰ ਜਾਂ ਕੀ ਪਤਾ, ਹੁਣ ਰੱਬ ਹੀ ਵੀਰ ਜੀ ਜਾਣਦਾ ਏ।
ਐਕਸੀਡੈਂਟ ਕਿਹੜੀ ਜਗ੍ਹਾ ਤੇ ਹੋਇਆ?
ਵੱਡੇ ਰੋਡ ਤੇ।
ਗੱਗੂ ਬਾਈਪਾਸ ਤੇ।
ਕੀ ਮੰਗ ਕਰਦੇ ਜੀ ਹੁਣ ਤੁਸੀਂ?
ਆਈ ਵੀਰ, ਨਾ ਪੈਲੀ ਨਾ ਬੰਨਾ, ਦਿਹਾੜੀ ਲੈ ਕੇ ਭੈਣਾਂ ਨੂੰ ਜਾਂਦਾ ਉਹ।
ਕੋਈ ਪਰਿਵਾਰ ਦਾ ਕੋਈ ਸੋਚਿਆ ਜਾਵੇ ਕੁਝ।
ਵੀਰ ਜੀ, ਮੇਰੇ ਬੱਚਿਆਂ ਦਾ, ਮੇਰਾ ਪੁੱਤ ਤੇ ਜਾਨੋਂ ਮੁੱਕ ਗਿਆ, ਅੱਗੇ ਲਾ ਕੇ ਖੜਨ ਵਾਲਾ।
ਹੈ ਤੁਹਾਡਾ?
ਮੇਰਾ ਨਾਮ ਸਰ ਦਲਬੀਰ ਸਿੰਘ।
ਇਹ ਜਿਹੜੇ ਮ੍ਰਿਤਕ ਦਾ ਨਾਂ ਸੀ ਜੀ?
ਉਹਦਾ ਨਾਨਕ।
ਕੀ ਲੱਗਦਾ ਹੈ ਤੁਹਾਡਾ?
ਮੇਰਾ ਭਾਂਜਾ ਸੀ।
ਕੀ ਗੱਲ ਹੋਈ ਆ?
ਜੇ ਏਦਾਂ ਦਿਹਾੜੀ ਕਰਕੇ ਆਇਆ ਵਾ ਤੇ ਉਹ ਇਹਨਾਂ ਦੀ ਮਾਤਾ ਕਹਿੰਦੀ ਵੀ ਜਾ ਕੇ ਪੁੱਤ ਸੌਦਾ ਲੈ ਆ ਜਾ ਕੇ।
ਹਾਂਜੀ।
ਉਹ ਸੌਦਾ ਲੈਣ ਗਿਆ ਵਾ ਤੇ ਉਧਰੋਂ ਫੌਜੀਆਂ ਦੀ ਗੱਡੀ ਆ ਰਹੀ ਸੀਗੀ। ਫੌਜੀਆਂ ਦੀ ਗੱਡੀ ਦੇ ਪਤਾ ਫੌਜੀਆਂ ਦੀ ਗੱਡੀ ਵੱਜੀ ਕਿ ਜਾਂ ਇਹ ਵੱਜੇ, ਇਹਨਾਂ ਨਹੀਂ ਪਤਾ। ਮੌਕੇ 'ਤੇ ਖਤਮ ਹੋ ਗਿਆ। ਹਾਂਜੀ।
ਤੇ ਹੁਣ ਕੀ ਹੋਇਆ, ਹੁਣ ਕਿੱਥੇ ਆ ਡੈਡ ਬੋਡੀ?
ਹੁਣ ਡੈਡ ਬਾਡੀ ਇਹਨਾਂ ਦੇ ਉਹਨਾਂ ਕੈਂਡੀ 'ਚ ਲਾਤੀ ਆ ਤੇ ਨਾਲ ਜੰਦਰਾ ਮਾਰਤਾ ਵਾ ਇਹਨਾਂ ਨੇ।
ਕੀ ਮੰਗ ਕਰਦੇ ਹੋ?
ਜੇ ਅਸੀਂ ਮੰਗ ਕਰਨੇ ਆ ਤੇ ਇਹਨਾਂ ਦੇ ਪਰਿਵਾਰ ਦਾ ਕੋਈ ਸੋਚਿਆ ਜਾਵੇ। ਇਹ ਪਰਿਵਾਰ ਬਹੁਤ ਹੀ ਮਾਤੜ ਆ, ਬਹੁਤ ਹੀ ਗਰੀਬ ਆ ਇਹ ਪਰਿਵਾਰ।
ਕਿੰਨੀਆਂ ਭੈਣਾਂ ਦਾ ਭਰਾ ਸੀਗਾ?
ਇਹ ਪੰਜ ਭੈਣਾਂ ਦਾ ਭਰਾ ਸੀਗਾ।
ਕੱਲਾ ਕੱਲਾ ਸੀਗਾ?
ਕੱਲ ਇਹ ਪਹਿਲੀ ਮਾਂ ਤੋਂ ਹੀ, ਹਾਂ, ਦੋ ਇਹ ਆ, ਦੂਸਰੀ ਉਹਦੀ ਮਾਂ ਪਹਿਲੀ ਮਾਂ ਤੋਂ ਸੀਗਾ ਤੇ ਇਹਦੇ ਸਿਰ ਤੇ ਪਿਓ ਨੂੰ ਹਜੇ ਇੱਕ ਡੇਢ ਮਹੀਨਾ ਹੋਇਆ ਪਿਓ ਨੂੰ ਖਤਮ ਹੋਏ ਨੂੰ। ਉਹ ਪਹਿਲਾਂ ਪਿਓ ਪੂਰੇ ਹੋ ਗਏ ਤੇ ਹੁਣ ਬਾਅਦ ਚ ਇਹ।
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ।
ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ ਕੇਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.